ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਸਾਹਿਬ ਜੀ, ਧੰਨ ਧੰਨ ਬਾਬਾ ਨੋਜ ਸਿੰਘ ਸਾਹਿਬ ਜੀ, ਸਮੂਹ ਸ਼ਹੀਦਾਂ ਸਿੰਘਾਂ ਦੇ ਚਰਨਾਂ ਕਮਲਾਂ ਦੇ ਵਿੱਚ ਨਮਸਕਾਰ ਕਰਦੇ ਹਾਂ ਖਾਲਸਾ ਜੀ। ਸਤਿਗੁਰੂ ਗੁਰੂ ਨਾਨਕ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ, ਦੀਨ ਦੁਨੀ ਦੇ ਮਾਲਕ ਧੰਨ ਧੰਨ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ, ਚਵਰ ਛਤਰ ਦੇ ਮਾਲਕ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ, ਸਤਿਗੁਰ ਜੀਆਂ ਦੇ ਚਰਨਾਂ ਕਮਲਾਂ ਦੇ ਵਿੱਚ ਨਮਸਕਾਰ ਏ। ਸਤਿਗੁਰ ਜੀ ਨੂੰ ਧੰਨ ਕਿਹਾ, ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਸੇਵਾ ਕੀਤਿਆਂ, ਸਤਿਗੁਰ ਜੀ ਦੇ ਕੋਲ ਬੈਠਿਆਂ ਮਹਾਰਾਜ ਦੀ ਰਹਿਮਤ ਵਰਤਦੀ ਏ, ਜਨਮਾਂਤਰਾਂ ਦੇ ਮੈਲ ਉਤਰ ਜਾਂਦੀ ਏ। ਖਾਲਸਾ ਜੀ, ਸਤਿਗੁਰ ਜੀ ਨੇ ਸੋਹਣਾ ਪੰਥ ਸਜਾਉਣਾ ਕੀਤਾ। ਖਾਲਸਾ ਪੰਥ ਦੀ ਮਹਿਮਾ ਖਾਲਸਾ ਜੀ ਇਸ ਮੁਖ ਨਾਲ ਨਹੀਂ ਕੀਤੀ ਜਾ ਸਕਦੀ, ਕਿਉਂਕਿ ਐਸਾ ਮਹਾਨ ਸਤਿਗੁਰ ਜੀਆਂ ਨੇ ਪੰਥ ਪ੍ਰਗਟ ਕੀਤਾ ਏ। ਖਾਲਸਾ ਜੀ, ਜਿਹੜੇ ਅੱਜ ਦੇ ਲੋਕ ਨੇ, ਇਹ ਸਤਿਗੁਰ ਜੀ ਦੇ ਪੰਥ ਨਾਲ ਜਿਹੜੇ ਅੜਿੱਕੇ ਲੈਂਦੇ ਨੇ, ਇਹ ਸੰਸਾਰ ਸੱਚੇ ਪਾਤਸ਼ਾਹ ਮਹਾਰਾਜ ਦੇ ਪੰਥ ਨਾਲ ਵੈਰ ਕਮਾਉਂਦੇ ਨੇ, ਪਰ ਇਹ ਪੰਥ ਕਦੇ ਖਤਮ ਹੋਣ ਵਾਲਾ ਨਹੀਂ, ਕਿਉਂਕਿ ਕਲਗੀਧਰ ਪਾਤਸ਼ਾਹ ਮਹਾਰਾਜ ਸੱਚੇ ਪਾਤਸ਼ਾਹ ਨੇ ਅਕਾਲ ਪੁਰਖ ਦੇ ਹੁਕਮ ਅੰਦਰ, ਅਕਾਲ ਪੁਰਖ ਦੀ ਮੌਜ ਅੰਦਰ ਇਸ ਨੂੰ ਪ੍ਰਗਟ ਕੀਤਾ ਹੈ। ਸੋ ਖਾਲਸਾ ਜੀ, ਜਿਵੇਂ ਆਪਾਂ ਸਭ ਜਾਣਦੇ ਹਾਂ ਕਿ ਅੱਜ ਦੇ ਸਮੇਂ ਦੇ ਵਿੱਚ ਕਈ ਪ੍ਰਕਾਰ ਦੀਆਂ ਗੱਲਾਂ ਹੋ ਰਹੀਆਂ ਨੇ ਤੇ ਸਾਡੇ ਵਿੱਚ ਵੀ ਉਹ ਵਿਚਾਰ ਵਿਚਰ ਰਹੇ ਨੇ। ਆਪਾਂ ਸਿੱਖਾਂ ਦੇ ਪੁੱਤ ਧੀਆਂ ਹੋ ਕੇ ਸਿੱਖਾਂ ਦੀਆਂ, ਸਰਦਾਰਾਂ ਦੀਆਂ ਕਿਵੇਂ ਦੇ ਕੰਮਾਂ ਦੇ ਵਿੱਚ ਪਏ ਹੋਏ ਆ। ਸੋ ਇਹ ਕੰਮਾਂ ਤੋਂ ਸਾਨੂੰ ਪਰਹੇਜ਼ ਕਰਨਾ ਚਾਹੀਦਾ ਏ। ਉਹ ਕਿਹੜੇ ਕੰਮ ਨੇ ਖਾਲਸਾ ਜੀ? ਸਤਿਗੁਰਾਂ ਦਾ ਬਚਨ ਨਾ ਮੰਨਣਾ, ਮਹਾਰਾਜ ਦੀ ਬਾਣੀ ਤੇ ਭਰੋਸਾ ਨਾ ਰੱਖਣਾ, ਬਾਬਿਆਂ ਪੰਡਤਾਂ ਦੇ ਕੋਲ ਜਾਣਾ, ਇੱਧਰ ਉੱਧਰ ਤੁਰੇ ਫਿਰਨਾ, ਗਲਤ ਰਸਤਿਆਂ ਤੇ ਭਟਕਣਾ, ਇੱਥੇ ਤੱਕ ਕਿ ਨਚਾਰਾਂ ਵਾਲੇ ਕੰਮ ਕਰਨੇ। ਅੱਜ ਸਾਰੀ ਦੁਨੀਆ ਜਿਹੜੀ ਰਲ ਕੇ ਖਾਲਸਾ ਪੰਥ ਨੂੰ ਟਾਰਗੇਟ ਕਰਦੇ ਆ, ਤਾਂ ਖਾਲਸਾ ਜੀ, ਅਸੀਂ ਕਿਸੇ ਕੋਲੋਂ ਡਰਦੇ ਨਹੀਂ। ਪੰਥ ਕਿਸੇ ਕੋਲੋਂ ਡਰਿਆ ਨਹੀਂ, ਨਾ ਡਰ ਸਕਦਾ, ਕਿਉਂਕਿ ਇਹਦੇ ਵਿੱਚ ਕਲਗੀਧਰ ਪਾਤਸ਼ਾਹ ਮਹਾਰਾਜ ਦਾ ਵਾਸਾ ਏ। ਖਾਲਸਾ ਮੇਰੋ ਰੂਪ ਹੈ ਖਾਸ, ਖਾਲਸੇ ਮੇ ਕਰੋ ਨਿਵਾਸ। ਖਾਲਸੇ ਦੇ ਵਿੱਚ ਸਤਿਗੁਰ ਜੀ ਨਿਵਾਸ ਰੱਖਦੇ ਨੇ, ਆਪਣਾ ਵਾਸਾ ਰੱਖਦੇ ਨੇ। ਇਸੇ ਕਰਕੇ ਕਲਗੀਧਰ ਪਾਤਸ਼ਾਹ ਮਹਾਰਾਜ ਨੇ ਕਹਿਣਾ ਕੀਤਾ ਸੀ, ਜੇ ਕਿਸੇ ਨੇ ਸਾਡੇ ਦਰਸ਼ਨ ਕਰਨੇ ਹੋਣ, ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਵਿੱਚੋਂ ਬਚਨ ਪੜ੍ਹ ਲੈਣ, ਉਹਨੂੰ ਸਾਡੇ ਦਰਸ਼ਨ ਹੋਣਗੇ। ਅਸੀਂ ਗੱਲਾਂ ਕਰਾਂਗੇ ਉਹਨਾਂ ਦੇ ਨਾਲ, ਜਿਹੜਾ ਪ੍ਰੇਮ ਨਾਲ ਸਤਿਗੁਰੂ ਜੀ ਦੀ ਬਾਣੀ ਦੇ ਸਹਿਜ ਪਾਠ ਕਰੇਗਾ। ਦੂਸਰਾ ਬਚਨ ਸੀ ਖਾਲਸਾ ਜੀ, ਜਿਹੜੇ ਬਾਣੀ ਨਹੀਂ ਪੜ੍ਹ ਸਕਦੇ, ਜਿਹੜੇ ਅਨਪੜ੍ਹ ਲੋਕ ਸਨ, ਉਹਨਾਂ ਨੂੰ ਸਤਿਗੁਰੂ ਜੀ ਦੇ ਬਚਨ ਸੀ ਵੀ ਖਾਲਸਾ ਪੰਥ ਦੀ ਸੇਵਾ ਕਰ ਲਓ, ਤੁਹਾਨੂੰ ਪੰਜ ਸਿੰਘਾਂ ਦੇ ਵਿੱਚੋਂ ਸਾਡੇ ਦਰਸ਼ਨ ਦੀਦਾਰੇ ਹੋਣਗੇ। ਤੋ ਇਸੇ ਤਰ੍ਹਾਂ ਖਾਲਸਾ ਜੀ, ਜਿੰਨਾ ਸਮਾਂ ਆਪਾਂ ਗੁਰਬਾਣੀ ਦੇ ਜਾਪ ਨਹੀਂ ਕਰਦੇ, ਆਪਾਂ ਗਲਤ ਰਸਤਿਆਂ ਤੇ ਭਟਕਾਂਗੇ, ਗਲਤ ਕੰਮਾਂ ਦੇ ਵਿੱਚ ਆਪਣੀ ਜੋ ਇਹ ਇੱਕ ਵਾਰ ਆਪਾਂ ਨੂੰ ਜ਼ਿੰਦਗੀ ਮਿਲਦੀ, ਇਸ ਨੂੰ ਆਪਾਂ ਸਹੀ ਤਰ੍ਹਾਂ ਨਹੀਂ ਗੁਜ਼ਾਰਾਂਗੇ, ਸਹੀ ਤਰੀਕੇ ਨਾਲ ਆਪਾਂ ਜੋ ਸਮਾਂ ਨਹੀਂ ਟਪਾਵਾਂਗੇ। ਇਹ ਮੇਰੇ ਕਹਿਣ ਦਾ ਭਾਵ ਖਾਲਸਾ ਜੀ, ਤੁਹਾਡੇ ਮਨ ਦੇ ਵਿੱਚ ਜੋ ਵੀ ਵਿਚਾਰ ਨੇ, ਜੋ ਕ੍ਰੋਧ ਹੈ ਕਿਸੇ ਦੇ ਪ੍ਰਤੀ, ਜੋ ਤੁਹਾਡੇ ਮਨ ਦੇ ਵਿੱਚ ਹੈ ਕਿ ਤੁਸੀਂ ਕਿਸੇ ਦੇ ਲਈ ਚੰਗੀ ਸੋਚ ਨਹੀਂ ਰੱਖਦੇ, ਤਾਂ ਫਿਰ ਖਾਲਸਾ ਜੀ ਕਈ ਵਾਰ ਕੀ ਹੁੰਦਾ ਹੈ ਕਿ ਆਪਣੇ ਮਨ ਦੇ ਵਿੱਚ ਇੰਨੀ ਈਰਖਾ ਤੇ ਕ੍ਰੋਧ ਹੁੰਦਾ ਹੈ, ਪਰ ਫਿਰ ਵੀ ਆਪਾਂ ਗੁਰੂ ਵਾਲੇ ਬਣੇ ਹੁੰਨੇ ਆ ਤੇ ਗੁਰਬਾਣੀ ਦੇ ਜਾਪ ਵੀ ਕਰਦੇ ਹੁੰਨੇ ਆ, ਤਾਂ ਫਿਰ ਵੀ ਆਪਣੇ ਘਰ ਪਰਿਵਾਰ ਤੇ ਮਹਾਰਾਜ ਦੀ ਕਿਰਪਾ ਨਹੀਂ ਹੁੰਦੀਗੀ। ਇਸ ਤੋਂ ਇਹੀ ਖਾਲਸਾ ਜੀ ਤੁਸੀਂ ਸਮਝ ਲਿਆ ਕਰੋ ਕਿ ਆਪਣੇ ਵਿੱਚ ਕਮੀਆਂ ਕਿੱਥੇ ਰਹਿ ਜਾਂਦੀਆਂ ਨੇ। ਜੇ ਆਪਾਂ ਚੁਪਹਿਰਾ ਸਾਹਿਬ ਕੱਟਦੇ ਹਾਂ ਤਾਂ ਖਾਲਸਾ ਜੀ ਤੁਸੀਂ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਤੁਸੀਂ ਦੇਖਿਆ ਕਰੋ ਸਿੱਖ ਇਤਿਹਾਸ ਦੇ ਵਿੱਚ ਉਹ ਕਿੰਨੇ ਮਹਾਰਾਜ ਸੱਚੇ ਪਾਤਸ਼ਾਹ ਦੀਨ ਦੁਨੀ ਦੇ ਮਾਲਕ ਸਨ, ਕਿੰਨੀ ਉਹਨਾਂ ਸੇਵਾ ਕਰਦੇ ਸਨ, ਕਿੰਨਾ ਪਾਠ ਕਰਦੇ ਸਨ। ਵਾਹਿਗੁਰੂ ਸੱਚੇ ਪਾਤਸ਼ਾਹ ਸ਼ਹੀਦ ਸਿੰਘ ਗੁਰੂ ਸਾਹਿਬਾਨ ਕਿੰਨੀ ਉਹਨਾਂ ਨੇ ਸਿੱਖ ਇਤਿਹਾਸ ਦੇ ਲਈ ਕੁਰਬਾਨੀ ਦਿੱਤੀ ਏ। ਕਿਤੇ ਗੁਰਬਾਣੀ ਖਾਲਸਾ ਜੀ ਆਪਾਂ ਨੂੰ ਇਹ ਨਹੀਂ ਸਿਖਾਉਂਦੀ ਗੀ ਕਿ ਆਪਾਂ ਕਿਸੇ ਦਾ ਮਾੜਾ ਸੋਚੀਏ, ਮਾੜਾ ਕਰੀਏ। ਗੁਰਬਾਣੀ ਹਮੇਸ਼ਾ ਆਪਾਂ ਨੂੰ ਇਹੀ ਸਿੱਖਿਆ ਦਿੰਦੀ ਹੈ ਕਿ ਕਿਸੇ ਦਾ ਮਾੜਾ ਨਹੀਂ ਕਰਨਾ ਚਾਹੀਦਾ ਕਿਸੇ ਨਾਲ। ਜੇ ਤੁਸੀਂ ਗੁਰਬਾਣੀ ਨਾਲ ਜੁੜਦੇ ਹੋ, ਗੁਰੂ ਵਾਲੇ ਬਣਦੇ ਹੋ, ਤਾਂ ਸਭ ਤੋਂ ਪਹਿਲਾਂ ਆਪਣੇ ਮਨ ਦੇ ਅੰਦਰ ਸਬਰ ਸੰਤੋਖ ਰੱਖੋ। ਵਾਹਿਗੁਰੂ ਤੋਂ ਹਮੇਸ਼ਾ ਇਹੀ ਚੀਜ਼ ਮੰਗੋ ਕਿ ਪਰਮਾਤਮਾ ਸਾਡੇ ਘਰ ਪਰਿਵਾਰ ਤੇ ਮਿਹਰ ਭਰਿਆ ਹੱਥ ਰੱਖੀ, ਸਾਡੀ ਝੋਲੀ ਸਿੱਖੀ ਦੀ ਦਾਤ ਪਾਈ। ਵਾਹਿਗੁਰੂ ਸੱਚੇ ਪਾਤਸ਼ਾਹ ਅੰਮ੍ਰਿਤ ਵੇਲੇ ਦੀ ਦਾਤ ਬਖਸ਼ੀ ਤਾਂ ਜੋ ਕਿ ਉੱਠ ਕੇ ਅਸੀਂ ਅੰਮ੍ਰਿਤ ਵੇਲੇ ਗੁਰਬਾਣੀ ਦਾ ਨਾਮ ਜਪ ਸਕੀਏ। ਕਿਉਂਕਿ ਖਾਲਸਾ ਜੀ ਉਹ ਘਰ ਬਹੁਤ ਕਰਮਾਂ ਭਾਗਾਂ ਤੇ ਕਿਸਮਤ ਵਾਲੇ ਹੁੰਦੇ ਨੇ ਜਿਹੜੇ ਘਰ ਦੇ ਪਰਿਵਾਰ ਦੇ ਮੈਂਬਰ ਸਵੇਰੇ ਅੰਮ੍ਰਿਤ ਵੇਲੇ ਉੱਠ ਕੇ ਇਸ਼ਨਾਨ ਕਰਕੇ ਪਾਠ ਕਰਦੇ ਨੇ ਤੇ ਫਿਰ ਆਪਣੇ ਕੰਮਾਂ ਦੀ ਸ਼ੁਰੂਆਤ ਕਰਦੇ ਨੇ। ਤੇ ਕਈ ਇਸ ਤਰ੍ਹਾਂ ਦੇ ਵੀ ਹੁੰਦੇ ਨੇ ਖਾਲਸਾ ਜੀ ਜਿਹੜੇ 8 ਵਜੇ ਤੱਕ ਸੁੱਤੇ ਹੀ ਨਹੀਂ ਉੱਠਦੇ। ਤੁਸੀਂ ਹਿਸਾਬ ਲਾਓ ਕਿ ਉਹਨਾਂ ਤੇ ਕਿਵੇਂ ਵਾਹਿਗੁਰੂ ਸੱਚੇ ਪਾਤਸ਼ਾਹ ਦੀ ਕਿਰਪਾ ਹੋਵੇਗੀ, ਉਹਨਾਂ ਦੇ ਘਰ ਦੇ ਵਿੱਚ ਕਿਵੇਂ ਦੁੱਖ ਕਲੇਸ਼ ਦੂਰ ਹੋਣਗੇ। ਜਦੋਂ ਆਪਾਂ ਪਰਮਾਤਮਾ ਨੂੰ ਯਾਦ ਹੀ ਨਹੀਂ ਕਰਦੇ, ਅਰਦਾਸ ਬੇਨਤੀ ਨਹੀਂ ਕਰਦੇ, ਉੱਠ ਕੇ ਵਾਹਿਗੁਰੂ ਸੱਚੇ ਪਾਤਸ਼ਾਹ ਦੀਆਂ ਜੋ ਆਪਣੇ ਘਰ ਵਿੱਚ ਫੋਟੋਆਂ ਹੁੰਦੀਆਂ ਨੇ ਉਹਨਾਂ ਦੀ ਸਾਂਭ ਸੰਭਾਲ, ਸਾਫ਼ ਸਫਾਈ, ਉਹਨਾਂ ਤੇ ਧੂਫ ਬੱਤੀ ਤੱਕ ਵੀ ਨਹੀਂ ਕਰਦੇਗੇ।
ਸੋ ਇਸੇ ਤਰ੍ਹਾਂ ਖਾਲਸਾ ਜੀ, ਤੁਹਾਡੇ ਅੱਗੇ ਬੇਨਤੀ ਹੈ ਕਿ ਤੁਸੀਂ ਉੱਠ ਕੇ ਜ਼ਰੂਰ ਬੇਸ਼ੱਕ ਮੂਲ ਮੰਤਰ ਦਾ ਪਾਠ ਜਾਂ ਜਪਜੀ ਸਾਹਿਬ ਦਾ ਪਾਠ ਤੁਸੀਂ ਜ਼ਰੂਰ ਕਰਿਆ ਕਰੋ, ਇੰਨਾ ਕੁ ਸਮਾਂ ਜ਼ਰੂਰ ਕੱਢਿਆ ਕਰੋ। ਸੋ ਇਸੇ ਤਰ੍ਹਾਂ ਖਾਲਸਾ ਜੀ, ਅੱਜ ਅਸੀਂ ਤੁਹਾਡੇ ਨਾਲ ਮਹਾਂਪੁਰਸ਼ਾਂ ਦੁਆਰਾ ਦੱਸੀ ਗਈ ਸਭ ਤੋਂ ਸੌਖੀ ਜੁਗਤੀ ਸਾਂਝੀ ਕਰਾਂਗੇ। ਖਾਲਸਾ ਜੀ, ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਨਾਲ ਇੱਕ ਸ਼ਬਦ ਦੀ ਸਾਂਝ ਪਾਵਾਂਗੇ ਤੇ ਇਸ ਸ਼ਬਦ ਨੂੰ ਲੈ ਕੇ ਇੱਕ ਭੈਣ ਦੀ ਛੋਟੀ ਜਿਹੀ ਹੱਡਬੀਤੀ ਵੀ ਤੁਹਾਡੇ ਨਾਲ ਸਾਂਝੀ ਕਰਾਂਗੇ, ਜਿਸ ਨੂੰ ਅਸੀਂ ਆਪਣੇ ਘਰ ਦੇ ਅੰਦਰ ਜਾਂ ਆਪਣੇ ਕੰਮ ਕਾਰ ਵਾਲੀ ਕਿਸੇ ਵੀ ਜਗ੍ਹਾ ਤੇ ਬੋਲ ਦਿੰਦੇ ਹਾਂ ਤਾਂ ਖਾਲਸਾ ਜੀ ਓਨੀ ਹੀ ਸਾਡੇ ਉੱਤੇ ਕਿਰਪਾ ਹੁੰਦੀ ਹੈ, ਓਨਾ ਹੀ ਸਤਿਗੁਰ ਸੱਚੇ ਪਾਤਸ਼ਾਹ ਸਾਡੇ ਕੰਮਾਂ ਦੇ ਵਿੱਚ ਬਰਕਤ ਪਾਉਂਦੇ ਨੇ। ਤਾਂ ਕਿਹੜਾ ਉਹ ਸ਼ਬਦ ਹੈ ਤੇ ਕਿਵੇਂ ਉਹ ਬੋਲਣਾ ਹੈ, ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਤੁਹਾਡੇ ਨਾਲ ਵਿਚਾਰ ਸਾਂਝੇ ਕਰਾਂਗੇ। ਖਾਲਸਾ ਜੀ, ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਸਾਰੇ ਹੀ ਭੈਣ ਭਰਾਵਾਂ ਨੂੰ ਰਿਕੁਐਸਟ ਹੈ ਜੀ, ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਉਣੇ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ, ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ। ਖਾਲਸਾ ਜੀ, ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਖਾਲਸਾ ਜੀ, ਜਿਸ ਸ਼ਬਦ ਦੀ ਆਪਾਂ ਤੁਹਾਡੇ ਨਾਲ ਸਾਂਝ ਪਾਉਣੀ ਹੈ, ਇਹ ਸ਼ਬਦ ਬੋਲਣਾ ਕੋਈ ਬਹੁਤਾ ਔਖਾ ਨਹੀਂ ਹੈ। ਆਪਾਂ ਦਿਨ ਵਿੱਚ ਕਿਸੇ ਵੀ ਵੇਲੇ ਇਹ ਸ਼ਬਦ ਬੋਲ ਸਕਦੇ ਹਾਂ ਤੇ ਇਹ ਸ਼ਬਦ ਆਪਾਂ ਸਵੇਰੇ ਉੱਠਣ ਸਾਰ ਜ਼ਰੂਰ ਬੋਲਣਾ ਹੈ। ਤੇ ਜੋ ਭੈਣ ਭਰਾ ਸਵੇਰੇ ਅੰਮ੍ਰਿਤ ਵੇਲੇ ਨਹੀਂ ਉੱਠ ਪਾਉਂਦੇ, ਮੇਰੇ ਕਹਿਣ ਦਾ ਭਾਵ ਖਾਲਸਾ ਜੀ, ਜਦੋਂ ਵੀ ਉੱਠਦੇ ਨੇ ਜਿਹੜੇ ਵੀ ਸਮੇਂ ਤੇ ਇਹ ਸ਼ਬਦ ਬੋਲਣ ਨਾਲ ਵਾਹਿਗੁਰੂ ਸੱਚੇ ਪਾਤਸ਼ਾਹ ਦੀ ਉਹਨਾਂ ਦੇ ਉੱਪਰ ਓਨੀ ਹੀ ਕਿਰਪਾ ਬਣੇਗੀ ਜਿੰਨਾ ਉਹ ਸ਼ਬਦ ਇਹ ਬੋਲਣਗੇ। ਤੇ ਅਸੀਂ ਜਦੋਂ ਆਪਾਂ ਖਾਲਸਾ ਜੀ ਰਾਤ ਨੂੰ ਸੌਂਦੇ ਹਾਂ ਤੇ ਰਾਤ ਨੂੰ ਸੌਣ ਤੋਂ ਪਹਿਲਾਂ ਇਹ ਸ਼ਬਦ ਜ਼ਰੂਰ ਬੋਲ ਕੇ ਸੌਣਾ ਚਾਹੀਦਾ ਹੈ ਤੇ ਦਿਨ ਦੇ ਵਿੱਚ ਵੀ ਜਦੋਂ ਵੀ ਆਪਾਂ ਨੂੰ ਸਮਾਂ ਮਿਲੇ ਤਾਂ ਇਸ ਸ਼ਬਦ ਦਾ ਉਚਾਰਨ ਕਰਦੇ ਰਹਿਣਾ ਚਾਹੀਦਾ ਹੈ, ਕਿਉਂਕਿ ਖਾਲਸਾ ਜੀ ਮਹਾਂਪੁਰਸ਼ ਕਹਿੰਦੇ ਨੇ, ਉਹਨਾਂ ਦੇ ਬਚਨ ਸਨ ਕਿ ਇਹ ਸ਼ਬਦ ਉਚਾਰਨ ਕਰਨ ਲਈ ਇਸ਼ਨਾਨ ਜਾਂ ਕਿਸੇ ਵਧੀਆ ਜਗ੍ਹਾ ਦੀ ਜਾਂ ਕੋਈ ਵਿਧੀ ਦੀ ਕੋਈ ਜ਼ਰੂਰਤ ਨਹੀਂ ਹੈ, ਕਿਉਂਕਿ ਖਾਲਸਾ ਜੀ ਇਹ ਸ਼ਬਦ ਬਿਨਾਂ ਇਸ਼ਨਾਨ ਕਰੇ ਵੀ ਅਸੀਂ ਇਸ ਸ਼ਬਦ ਦਾ ਜਾਪ ਕਰ ਸਕਦੇ ਹਾਂ। ਜਦੋਂ ਵੀ ਇਹ ਸ਼ਬਦ ਤੁਹਾਡੀ ਰਸਨਾ ਤੇ ਆਵੇ ਤਾਂ ਸਮਝ ਲੈਣਾ ਕਿ ਸਾਡੇ ਸਾਰੇ ਦੁੱਖ ਦਰਦ ਦੂਰ ਹੋਣ ਵਾਲੇ ਨੇ ਤੇ ਵਾਹਿਗੁਰੂ ਦੀਆਂ ਜੋ ਵੀ ਬਰਕਤਾਂ ਖੁਸ਼ੀਆਂ ਨੇ ਉਹ ਸਾਡੇ ਤੇ ਹੋਣੀਆਂ ਸ਼ੁਰੂ ਹੋ ਚੁੱਕੀਆਂ ਨੇ। ਕਿਉਂਕਿ ਖਾਲਸਾ ਜੀ, ਤੁਸੀਂ ਜਦੋਂ ਤੋਂ ਹੀ ਇਹ ਵੀਡੀਓ ਦੇਖੋਗੇ ਤੇ ਸ਼ਬਦ ਦਾ ਉਚਾਰਨ ਕਰਨਾ ਸ਼ੁਰੂ ਕਰੋਗੇ ਤੇ ਤੁਹਾਡਾ ਤੁਹਾਡਾ ਚੰਗਾ ਸਮਾਂ ਸ਼ੁਰੂ ਹੋ ਜਾਵੇਗਾ। ਪਰ ਖਾਲਸਾ ਜੀ, ਇੱਕ ਗੱਲ ਦਾ ਜ਼ਰੂਰ ਧਿਆਨ ਰੱਖਣਾ ਹੈ ਕਿ ਜਦੋਂ ਇਸ ਸ਼ਬਦ ਨੂੰ ਦਾ ਤੁਸੀਂ ਜਾਪ ਕਰਨਾ ਹੈ ਤੇ ਇਸ ਸ਼ਬਦ ਦੇ ਨਾਲ ਕੁਝ ਕੁ ਤੁਸੀਂ ਪਰਹੇਜ਼ ਵੀ ਕਰਨੇ ਨੇ। ਜਿਵੇਂ ਕਿ ਡਾਕਟਰ ਮਰੀਜ਼ ਨੂੰ, ਪੇਸ਼ੈਂਟ ਨੂੰ ਦਵਾਈ ਦੇਣ ਤੋਂ ਪਹਿਲਾਂ ਕੁਝ ਕੁ ਪਰਹੇਜ਼ ਦੱਸਦਾ ਏ, ਇਸ ਦੇ ਨਾਲ ਨਾਲ ਉਹ ਮਰੀਜ਼ ਨੂੰ ਦਵਾਈ ਦੇ ਲਾਭ ਅਤੇ ਦਵਾਈ ਦੀਆਂ ਹਾਨੀਆਂ ਵੀ ਦੱਸਦਾ ਹੈ। ਤਾਂ ਉਸੇ ਤਰ੍ਹਾਂ ਖਾਲਸਾ ਜੀ, ਮਹਾਂਪੁਰਸ਼ਾਂ ਨੇ ਸਾਨੂੰ ਵੀ ਇਹ ਮੰਤਰ ਦੇ ਨਾਲ ਕੁਝ ਕੁਝ ਪਰਹੇਜ਼ ਵੀ ਦੱਸੇ ਨੇ। ਸੋ ਇਹਨਾਂ ਗੱਲਾਂ ਨੂੰ ਖਾਲਸਾ ਜੀ ਜ਼ਰੂਰ ਧਿਆਨ ਦੇ ਵਿੱਚ ਰੱਖਣਾ ਹੈ। ਤੋ ਖਾਲਸਾ ਜੀ, ਸਾਡੇ ਮਨ ਅੰਦਰ ਕਿਸੇ ਲਈ ਵੀ ਕੋਈ ਈਰਖਾ ਨਹੀਂ ਹੋਣੀ ਚਾਹੀਦੀ, ਕਿਉਂਕਿ ਈਰਖਾ ਵਿੱਚ ਪਏ ਮਨੁੱਖ ਦੂਸਰੇ ਦਾ ਮਾੜਾ ਸੋਚਣਾ ਸ਼ੁਰੂ ਕਰ ਦਿੰਦੇ ਨੇ। ਤੇ ਖਾਲਸਾ ਜੀ, ਇਹ ਈਰਖਾ ਸਾਨੂੰ ਸਤਿਗੁਰ ਦੇ ਚਰਨਾਂ ਤੋਂ ਦੂਰ ਵੀ ਕਰਦੀ ਏ। ਤਾਂ ਖਾਲਸਾ ਜੀ, ਤੁਸੀਂ ਕਦੇ ਵੀ ਭੁੱਲ ਕੇ ਵੀ ਕਿਸੇ ਦਾ ਮਾੜਾ ਨਹੀਂ ਸੋਚਣਾ, ਕਿਉਂਕਿ ਈਰਖਾ ਰੱਖਣ ਵਾਲਾ ਇਨਸਾਨ ਕਦੇ ਵੀ ਵਾਹਿਗੁਰੂ ਦੇ ਚਰਨਾਂ ਨੇੜੇ ਨਹੀਂ ਹੋ ਸਕਦਾ, ਕਿਉਂਕਿ ਉਸ ਇਨਸਾਨ ਦਾ ਸਾਰਾ ਵਕਤ ਦੂਸਰੇ ਦੀ ਜ਼ਿੰਦਗੀ ਦੀ ਚਰਚਾ ਕਰਨ ਦੇ ਵਿੱਚ ਹੀ ਲੰਘ ਜਾਂਦਾ ਏ। ਇਸੇ ਤਰ੍ਹਾਂ ਖਾਲਸਾ ਜੀ, ਸਭ ਤੋਂ ਪਹਿਲਾਂ ਤੁਸੀਂ ਈਰਖਾ ਤੋਂ ਪਰਹੇਜ਼ ਕਰਨਾ ਏ, ਕਿਉਂਕਿ ਖਾਲਸਾ ਜੀ, ਜਿਸ ਕਿਸੇ ਨੂੰ ਜੋ ਵੀ ਮਿਲਦਾ ਏ ਉਹ ਸਭ ਦੇਣ ਵਾਲਾ ਅਕਾਲ ਪੁਰਖ ਵਾਹਿਗੁਰੂ ਸੱਚੇ ਪਾਤਸ਼ਾਹ ਹੀ ਏ, ਤੇ ਉਹ ਸਭ ਉਹਨਾਂ ਦੀ ਮਿਹਨਤ ਤੇ ਕਿਸਮਤ ਦਾ ਹੀ ਫਲ ਹੁੰਦਾ ਏ। ਤਾਂ ਜਿਸ ਵਿਅਕਤੀ ਤੋਂ ਅਸੀਂ ਈਰਖਾ ਕਰਦੇ ਹਾਂ, ਉਸਨੇ ਸਾਡੇ ਤੋਂ ਕੀ ਲੈ ਜਾਣਾ ਏ? ਇਸ ਕਰਕੇ ਕਿਸੇ ਵੀ ਇਨਸਾਨ ਨਾਲ ਸਾਨੂੰ ਕੋਈ ਈਰਖਾ ਨਹੀਂ ਕਰਨੀ ਚਾਹੀਦੀ, ਕੋਈ ਭੇਦਭਾਵ ਨਹੀਂ ਕਰਨਾ ਚਾਹੀਦਾ, ਕਿਉਂਕਿ ਜ਼ਿਆਦਾਤਰ ਈਰਖਾ ਕਰਨ ਵਾਲਾ ਇਨਸਾਨ ਖਾਲਸਾ ਜੀ ਆਪਣਾ ਹੀ ਨੁਕਸਾਨ ਕਰ ਬੈਠਦਾ ਹੈ। ਤੇ ਦੂਸਰਾ ਪਰਹੇਜ਼ ਇਹ ਹੈ ਕਿ ਵਾਹਿਗੁਰੂ ਸਾਨੂੰ ਜੋ ਕੁਝ ਵੀ ਦਿੰਦਾ ਹੈ ਉਸ ਵਿੱਚ ਕਦੇ ਵੀ ਸਾਨੂੰ ਕਿਸੇ ਵੀ ਚੀਜ਼ ਦਾ ਹੰਕਾਰ ਨਹੀਂ ਕਰਨਾ ਚਾਹੀਦਾ, ਕਿਉਂਕਿ ਖਾਲਸਾ ਜੀ, ਜੋ ਵਾਹਿਗੁਰੂ ਸੱਚੇ ਪਾਤਸ਼ਾਹ ਆਪਾਂ ਨੂੰ ਦਿੰਦੇ ਨੇ, ਇੱਕ ਗੱਲ ਤੁਸੀਂ ਕਦੇ ਨੋਟ ਕਰਕੇ ਦੇਖਿਓ ਕਿ ਜਦੋਂ ਆਪਣੇ ਕੋਲ ਨਹੀਂ ਕੁਛ ਹੁੰਦਾ ਜਾਂ ਆਪਣੇ ਤੇ ਗਰੀਬੀ ਹੁੰਦੀ ਏ ਜਾਂ ਕੋਈ ਵੀ ਦੁੱਖ ਤਕਲੀਫ ਹੁੰਦਾ ਏ, ਤਾਂ ਖਾਲਸਾ ਜੀ ਆਪਾਂ ਵਾਹਿਗੁਰੂ ਸੱਚੇ ਪਾਤਸ਼ਾਹ ਦੇ ਅੱਗੇ ਇਹੀ ਅਰਦਾਸ ਬੇਨਤੀ ਕਰਦੇ ਹਾਂ ਕਿ ਪਰਮਾਤਮਾ ਸਾਡੇ ਦੁੱਖ ਦੂਰ ਕਰੋ, ਵਾਹਿਗੁਰੂ ਸੱਚੇ ਪਾਤਸ਼ਾਹ ਸਾਡੀ ਗਰੀਬੀ ਦੂਰ ਕਰੋ। ਹਰ ਇੱਕ ਜੋ ਵੀ ਆਪਾਂ ਨੂੰ ਤੰਗੀ ਪਰੇਸ਼ਾਨੀ ਹੁੰਦੀ ਆਪਾਂ ਅਰਦਾਸ ਬੇਨਤੀ ਕਰਦੇ ਹਾਂ, ਪਰ ਜਦੋਂ ਆਪਣੀ ਅਰਦਾਸ ਬੇਨਤੀ ਪੂਰੀ ਹੋ ਜਾਂਦੀ ਹੈ ਵਾਹਿਗੁਰੂ ਸੱਚੇ ਪਾਤਸ਼ਾਹ ਦੀ ਕਿਰਪਾ ਦੇ ਸਦਕਾ, ਤਾਂ ਫਿਰ ਆਪਣਾ ਹੱਕ ਬਣਦਾ ਏ, ਆਪਣਾ ਫਰਜ਼ ਬਣਦਾ ਏ ਕਿ ਆਪਾਂ ਉਸ ਅਕਾਲ ਪੁਰਖ ਵਾਹਿਗੁਰੂ ਸੱਚੇ ਪਾਤਸ਼ਾਹ ਦਾ ਸ਼ੁਕਰਾਨਾ ਕਰੀਏ। ਪਰ ਖਾਲਸਾ ਜੀ, ਆਪਾਂ ਸ਼ੁਕਰਾਨਾ ਕਰਨ ਦੀ ਬਜਾਏ ਆਪਾਂ ਉਲਟ ਹੀ ਕਰਨਾ ਸ਼ੁਰੂ ਕਰ ਦਿੰਦੇ ਹਾਂ ਕਿ ਆਪਾਂ ਉਸ ਚੀਜ਼ ਨੂੰ ਮੈਂ ਤੱਕ ਲੈ ਜਾਂਦੇ ਹਾਂ ਕਿ ਇਹ ਮੈਂ ਬਣਾਈ, ਮੈਂ ਕੀਤਾ, ਪਰ ਇਹ ਚੀਜ਼ ਭੁੱਲ ਜਾਂਦੇ ਹਾਂ ਕਿ ਇਹ ਚੀਜ਼ ਪਰਮਾਤਮਾ ਦੀ ਦਿੱਤੀ ਹੋਈ ਹੋਈ ਹੈ। ਜਦੋਂ ਆਪਾਂ ਉਹ ਸਮਾਂ ਭੁੱਲ ਜਾਂਦੇ ਹਾਂ ਜਿਸ ਸਮੇਂ ਆਪਾਂ ਝੋਲੀ ਅੱਡ ਕੇ ਵਾਹਿਗੁਰੂ ਸੱਚੇ ਪਾਤਸ਼ਾਹ ਦੇ ਅੱਗੇ ਆਪਾਂ ਅਰਦਾਸ ਬੇਨਤੀ ਕੀਤੀ ਹੁੰਦੀ ਹੈ।
ਇੱਕ ਗੱਲ ਹੋਰ ਖਾਲਸਾ ਜੀ, ਜਦੋਂ ਆਪਾਂ ਕੋਈ ਵੀ ਸ਼ਰਧਾ ਭਾਵਨਾ ਦੇ ਅਨੁਸਾਰ ਕੋਈ ਆਪਾਂ ਚੀਜ਼ ਭੇਟ ਕਰਦੇ ਹਾਂ ਗੁਰਦੁਆਰਾ ਸਾਹਿਬ ਜਾਂ ਕੋਈ ਆਪਾਂ ਪੁੰਨ ਦਾਨ ਕਰਦੇ ਹਾਂ ਕਿਸੇ ਵੀ ਤਰ੍ਹਾਂ ਦਾ, ਤੇ ਆਪਾਂ ਜਾਂ ਗੁਰਦੁਆਰਾ ਸਾਹਿਬ ਦੇ ਵਿੱਚ ਕੋਈ ਚੀਜ਼ ਦਿੰਦੇ ਹਾਂ ਤੇ ਉਸ ਚੀਜ਼ ਦੀ ਕੀ ਆਪਾਂ ਅਨਾਉਂਸਮੈਂਟ ਕਰਵਾਉਣੇ ਆ। ਸੋ ਖਾਲਸਾ ਜੀ, ਉਹ ਚੀਜ਼ ਦੇ ਵਿੱਚ ਅਨਾਉਂਸਮੈਂਟ ਕਰਵਾਉਣ ਦਾ ਕੀ ਮਤਲਬ ਕਿ ਇਹ ਫਲਾਣੇ ਫਲਾਣੇ ਬੰਦੇ ਨੇ ਦਿੱਤੀ ਏ, ਤੇ ਤੁਸੀਂ ਸੋਚੋ ਕਿ ਉਸ ਬੰਦੇ ਨੂੰ ਕਿੱਥੋਂ ਮਿਲੀ ਏ, ਵੀ ਪਰਮਾਤਮਾ ਨੇ ਹੀ ਦਿੱਤੀ ਏ, ਤੇ ਉਹ ਪਰਮਾਤਮਾ ਨੂੰ ਹੀ ਦੇਣ ਲੱਗਾ ਦੁਬਾਰਾ ਆਪਣਾ ਨਾਮ ਵੀ ਅਨਾਉਂਸਮੈਂਟ ਕਰਵਾਉਂਦਾ ਏ। ਸੋ ਇਸ ਗੱਲਾਂ ਤੇ ਖਾਲਸਾ ਜੀ ਤੁਸੀਂ ਜ਼ਰੂਰ ਗੌਰ ਕਰਿਓ। ਤੁਸੀਂ ਜੇ ਪੁੰਨਦਾਨ ਕਰਦੇ ਵੀ ਹੋ, ਗੁਰਦੁਆਰਾ ਸਾਹਿਬ ਦੇ ਵਿੱਚ ਕਰਦੇ ਹੋ ਜਾਂ ਕਿਸੇ ਗਰੀਬ ਭੈਣ ਦੇ ਲਈ ਕਰਦੇ ਹੋ, ਲੋੜਵੰਦ ਭੈਣ ਦੇ ਲਈ ਵਿਆਹ ਦੇ ਵਿੱਚ, ਜਾਂ ਕਿਸੇ ਵੀ ਤਰ੍ਹਾਂ ਦਾ ਤੁਸੀਂ ਪੁੰਨਦਾਨ ਕਰਦੇ ਹੋ, ਕਿਸੇ ਵੀ ਤਰ੍ਹਾਂ ਦੀ ਤੁਸੀਂ ਸੁੱਖਣਾ ਲਾਹੁੰਦੇ ਹੋ ਜਾਂ ਆਪਣੀ ਸ਼ਰਧਾ ਭਾਵਨਾ ਦੇ ਅਨੁਸਾਰ ਗੁਰਦੁਆਰਾ ਸਾਹਿਬ ਦਿੰਦੇ ਹੋ, ਸੋ ਉਸ ਦੇ ਲਈ ਤੁਸੀਂ ਕਿਸੇ ਵੀ ਤਰ੍ਹਾਂ ਦੀ ਅਨਾਉਂਸਮੈਂਟ ਨਾ ਕਰਵਾਇਆ ਕਰੋ। ਤੁਸੀਂ ਜਿੰਨਾ ਵੀ ਦੇਣਾ ਹੁੰਦਾ ਹੈ ਦਾਨ ਪੁੰਨ ਜਾਂ ਜੋ ਵੀ ਚੜ੍ਹਾਵਾ ਚੜਾਉਣਾ ਹੁੰਦਾ ਉਸ ਨੂੰ ਗੁਪਤ ਦਾਨ ਰੱਖਿਆ ਕਰੋ, ਕਿਉਂਕਿ ਖਾਲਸਾ ਜੀ ਇਸ ਤਰ੍ਹਾਂ ਅਨਾਉਂਸਮੈਂਟ ਕੀਤਾ ਹੋਇਆ ਦਾਨ ਨਹੀਂ ਲੱਗਦਾ ਗਾ, ਗੁਪਤ ਦਾਨ ਹੀ ਲੱਗਦਾ ਹੈ। ਇਸੇ ਤਰ੍ਹਾਂ ਖਾਲਸਾ ਜੀ, ਜੇਕਰ ਅਸੀਂ ਕਿਸੇ ਵੀ ਚੀਜ਼ ਦਾ ਹੰਕਾਰ ਕਰਨ ਲੱਗ ਗਏ ਤਾਂ ਸਮਝ ਲੈਣਾ ਕਿ ਅਸੀਂ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਦੇ ਚਰਨਾਂ ਦੇ ਕੋਲੋਂ ਦੂਰ ਹੋ ਗਏ ਹਾਂ। ਜਿਵੇਂ ਕਈ ਲੋਕਾਂ ਨੂੰ ਤਾਂ ਖਾਲਸਾ ਜੀ ਆਪਣੇ ਸੋਹਣੇਪਣ ਦਾ ਹੰਕਾਰ ਰਹਿੰਦਾ ਹੈ, ਕਿਸੇ ਨੂੰ ਸੋਹਣੇ ਸਰੀਰ ਦਾ ਹੰਕਾਰ ਹੁੰਦਾ ਹੈ ਤੇ ਕਿਸੇ ਨੂੰ ਆਪਣੇ ਸੋਹਣੇ ਕੱਪੜਿਆਂ ਦਾ ਹੰਕਾਰ ਹੁੰਦਾ ਹੈ ਤੇ ਕਈ ਲੋਕਾਂ ਨੂੰ ਖਾਲਸਾ ਜੀ ਆਪਣੀ ਧਨ ਦੌਲਤ ਦਾ ਹੰਕਾਰ ਹੁੰਦਾ ਹੈ। ਤਾਂ ਇਸੇ ਤਰ੍ਹਾਂ ਖਾਲਸਾ ਜੀ ਇਹ ਹੰਕਾਰ ਉਸ ਅਕਾਲ ਪੁਰਖ ਵਾਹਿਗੁਰੂ ਸੱਚੇ ਪਾਤਸ਼ਾਹ ਦੇ ਘਰ ਦੇ ਵਿੱਚ ਪ੍ਰਵਾਨ ਨਹੀਂ ਹੁੰਦਾ। ਇਸੇ ਕਰਕੇ ਤੁਸੀਂ ਇਹਨਾਂ ਚੀਜ਼ਾਂ ਤੋਂ ਵੀ ਪਰਹੇਜ਼ ਰੱਖਣਾ ਹੈ ਖਾਲਸਾ ਜੀ। ਇੱਕ ਗੱਲ ਹੋਰ ਖਾਲਸਾ ਜੀ, ਜੋ ਕਿ ਤੀਸਰਾ ਪਰਹੇਜ਼ ਏ, ਇਹਦੇ ਵਿੱਚ ਤੁਸੀਂ ਕਦੇ ਵੀ ਕਿਸੇ ਵੀ ਵਿਅਕਤੀ ਦੀ ਨਿੰਦਿਆ ਚੁਗਲੀ ਨਹੀਂ ਕਰਨੀ, ਭਾਵੇਂ ਉਹ ਇਨਸਾਨ ਦੇ ਵਿੱਚ ਕਿੰਨੀਆਂ ਹੀ ਬੁਰਾਈਆਂ ਕਿਉਂ ਨਾ ਹੋਣ, ਭਾਵੇਂ ਉਹ ਇਨਸਾਨ ਦੇ ਨਾਲ ਤੁਹਾਡੀ ਕਿੰਨੀ ਵੱਡੀ ਕਿਉਂ ਵੀ ਦੁਸ਼ਮਣੀ ਕਿਉਂ ਨਾ ਹੋਵੇ, ਪਰ ਸਾਨੂੰ ਇਹ ਹੱਕ ਨਹੀਂ ਹੁੰਦਾ ਖਾਲਸਾ ਜੀ ਵੀ ਅਸੀਂ ਕਿਸੇ ਦੀ ਵੀ ਨਿੰਦਿਆ ਚੁਗਲੀ ਕਰੀਏ। ਇਸ ਕਰਕੇ ਤੁਸੀਂ ਇਹ ਸਭ ਚੀਜ਼ਾਂ ਤੋਂ ਵੀ ਪਰਹੇਜ਼ ਰੱਖਣਾ ਏ। ਇਸੇ ਤਰ੍ਹਾਂ ਖਾਲਸਾ ਜੀ ਬਾਬਾ ਫਰੀਦ ਕਹਿੰਦੇ ਨੇ ਕਿ ਜਦੋਂ ਆਪਾਂ ਕਿਸੇ ਦੀ ਚੁਗਲੀ ਨਿੰਦਿਆ ਕਰਦੇ ਹਾਂ ਤਾਂ ਸਾਹਮਣੇ ਵਾਲੇ ਦੇ ਮਾੜੇ ਕਰਮ ਅਸੀਂ ਆਪਣੇ ਮੂੰਹ ਨਾਲ ਸਾਫ਼ ਕਰ ਰਹੇ ਹੁੰਦੇ ਹਾਂ। ਇਸ ਕਰਕੇ ਨਿੰਦਿਆ ਚੁਗਲੀ ਤੋਂ ਪਰਹੇਜ਼ ਜ਼ਰੂਰ ਕਰਨਾ ਹੈ, ਜਿੰਨਾ ਵੀ ਹੋ ਸਕੇ ਖਾਲਸਾ ਜੀ ਇਸ ਚੀਜ਼ ਤੋਂ ਤੁਸੀਂ ਦੂਰ ਰਹਿਣਾ। ਜੇ ਗੁਰਬਾਣੀ ਦੇ ਜਾਪ ਵੀ ਕਰਦੇ ਹੋ ਨਾ ਖਾਲਸਾ ਜੀ, ਤਾਂ ਤੁਸੀਂ ਉਸ ਸਮੇਂ ਇਹ ਸੋਚ ਲਓ ਕਿ ਤੁਸੀਂ ਜੇ ਗੁਰੂ ਦੀ ਬਾਣੀ ਦੇ ਜਾਪ ਕਰਨੇ ਸ਼ੁਰੂ ਕੀਤੇ ਨੇ ਤੇ ਤੁਹਾਨੂੰ ਇਹ ਸਭ ਕੰਮ ਜ਼ਰੂਰ ਛੱਡਣੇ ਪੈਣਗੇ।
ਚੁਗਲੀ, ਨਿੰਦਿਆ, ਈਰਖਾ, ਇਹ ਸਭ ਕੁਝ ਆਪਣੇ ਮਨ ਦੇ ਵਿੱਚੋਂ ਕੱਢਣਾ ਪਵੇਗਾ। ਤੇ ਫਿਰ ਜਦੋਂ ਤੁਸੀਂ ਗੁਰਬਾਣੀ ਦੇ ਜਾਪ ਕਰਨੇ ਸ਼ੁਰੂ ਕਰੋਗੇ ਨਾ, ਤੇ ਵਾਹਿਗੁਰੂ ਸੱਚੇ ਪਾਤਸ਼ਾਹ ਦੀ ਤੁਹਾਡੇ ਤੇ ਬਹੁਤ ਕਿਰਪਾ ਬਣੇਗੀ। ਇਸੇ ਤਰ੍ਹਾਂ ਖਾਲਸਾ ਜੀ, ਇਹ ਕੁਝ ਕੁ ਪਰਹੇਜ਼ ਨੇ ਜਿਨ੍ਹਾਂ ਦੇ ਤੁਸੀਂ ਪੂਰੀ ਮੇਰੀ ਇਸ ਵੀਡੀਓ ਨੂੰ ਸੁਣ ਕੇ ਗੌਰ ਕਰਨੀ ਏ। ਤੇ ਜੋ ਚੌਥਾ ਪਰਹੇਜ਼ ਹੈ ਖਾਲਸਾ ਜੀ, ਸਾਨੂੰ ਕਦੇ ਵੀ ਕਿਸੇ ਦਾ ਵੀ ਦਿਲ ਨਹੀਂ ਦੁਖਾਉਣਾ ਚਾਹੀਦਾ। ਕਿਸੇ ਦਾ ਵੀ ਦਿਲ ਦੁਖਾ ਕੇ ਖਾਲਸਾ ਜੀ ਆਪਾਂ ਕਦੇ ਵੀ ਖੁਸ਼ੀ ਨਹੀਂ ਪਾ ਸਕਦੇ। ਕਿਸੇ ਦਾ ਵੀ ਮਾੜਾ ਨਹੀਂ ਕਰਨਾ ਤੇ ਨਾ ਹੀ ਸੋਚਣਾ ਹੈ, ਕਿਉਂਕਿ ਅਸੀਂ ਜਿੰਨੀਆਂ ਵੀ ਖੁਸ਼ੀਆਂ ਵੰਡਾਂਗੇ ਖਾਲਸਾ ਜੀ, ਜਿੰਨਾ ਵੀ ਅਸੀਂ ਕਿਸੇ ਦੁਖੀ ਵਿਅਕਤੀ ਨੂੰ ਖੁਸ਼ ਕਰਾਂਗੇ, ਤਾਂ ਉਹ ਪਰਮਾਤਮਾ ਓਨਾ ਹੀ ਆਪ ਸਾਡੇ ਦੁੱਖਾਂ ਨੂੰ ਦੂਰ ਕਰੇਗਾ। ਇਸੇ ਤਰ੍ਹਾਂ ਖਾਲਸਾ ਜੀ, ਜਿਵੇਂ ਤੁਹਾਡੇ ਨਾਲ ਹਰ ਰੋਜ਼ ਗੱਲਾਂ ਵਿਚਾਰਾਂ ਸਾਂਝੀਆਂ ਕਰਦੇ ਹਾਂ ਵੀ ਜਿੰਨਾ ਆਪਾਂ ਕਿਸੇ ਦਾ ਚੰਗਾ ਕਰਾਂਗੇ, ਓਨਾ ਵਾਹਿਗੁਰੂ ਸੱਚੇ ਪਾਤਸ਼ਾਹ ਆਪਣੇ ਨਾਲ ਚੰਗਾ ਕਰਨਗੇ, ਆਪਣਾ ਕਦੇ ਵੀ ਮਾੜਾ ਨਹੀਂ ਹੋਣ ਦੇਣਗੇ। ਕਿਉਂਕਿ ਗੁਰੂ ਨਾਨਕ ਦੇਵ ਜੀ ਦਾ ਇਹ ਸਿਧਾਂਤ ਹੈ ਕਿ ਅਸੀਂ ਜਿੰਨੀ ਵੀ ਅਸੀਂ ਦੂਸਰਿਆਂ ਦੇ ਬਾਰੇ ਸੋਚਦੇ ਹਾਂ ਕਿ ਉਹ ਚੀਜ਼ ਸਾਡੇ ਕੋਲੋਂ ਦੁੱਗਣੀ ਹੋ ਕੇ ਵਾਪਸ ਆਉਂਦੀ ਹੈ। ਇਸੇ ਕਰਕੇ ਖਾਲਸਾ ਜੀ, ਕਿਸੇ ਦਾ ਵੀ ਮਾੜਾ ਨਾ ਸੋਚੋ। ਇਸੇ ਤਰ੍ਹਾਂ ਖਾਲਸਾ ਜੀ, ਫਿਰ ਇਹ ਤਾਂ ਅਸੀਂ ਸੋਚਣਾ ਹੈ ਕਿ ਅਸੀਂ ਦੂਸਰੇ ਵਿਅਕਤੀ ਨੂੰ ਦੁੱਖ ਦੇ ਤਾਂ ਰਹੇ ਹਾਂ ਜਾਂ ਸੁੱਖ ਦੇ ਰਹੇ ਹਾਂ। ਇਸ ਲਈ ਖਾਲਸਾ ਜੀ, ਸਾਨੂੰ ਹਮੇਸ਼ਾ ਸਰਬੱਤ ਦਾ ਭਲਾ ਮੰਗਣਾ ਚਾਹੀਦਾ ਹੈ। ਤਾਂ ਇਹੀ ਕੁਝ ਪਰਹੇਜ਼ ਸੀ ਖਾਲਸਾ ਜੀ ਕਿ ਅਸੀਂ ਚੁਗਲੀ ਤੋਂ ਬਚਣਾ, ਈਰਖਾ ਤੋਂ ਬਚਣਾ ਤੇ ਕਦੇ ਭੁੱਲ ਕੇ ਵੀ ਕਿਸੇ ਦਾ ਦਿਲ ਨਹੀਂ ਦੁਖਾਉਣਾ ਤੇ ਨਾ ਹੀ ਕਿਸੇ ਵਿਅਕਤੀ ਨੂੰ ਮਾੜਾ ਬੋਲਣਾ ਤੇ ਨਾ ਹੀ ਉਸ ਦੇ ਬਾਰੇ ਮਾੜਾ ਸੋਚਣਾ ਹੈ। ਸੋ ਸੰਗਤ ਜੀ, ਸਾਨੂੰ ਸਭ ਨੂੰ ਰਾਤ ਨੂੰ ਸੌਣ ਤੋਂ ਪਹਿਲਾਂ ਤੇ ਸਵੇਰੇ ਉੱਠ ਕੇ ਸਭ ਤੋਂ ਪਹਿਲਾਂ ਉਸ ਪਰਮਾਤਮਾ ਦਾ ਸ਼ੁਕਰਾਨਾ ਕਰਨਾ ਚਾਹੀਦਾ ਹੈ, ਤਾਂ ਉਸ ਵਾਹਿਗੁਰੂ ਦੇ ਨੇੜੇ ਹੋ ਜਾਵਾਂਗੇ। ਇਹ ਜੀ ਮਹਾਰਾਜ ਸੱਚੇ ਪਾਤਸ਼ਾਹ ਦਾ ਆਪਾਂ ਸਵੇਰੇ ਅੰਮ੍ਰਿਤ ਵੇਲੇ ਤੇ ਰਾਤ ਨੂੰ ਸੌਣ ਤੋਂ ਪਹਿਲਾਂ ਸ਼ੁਕਰਾਨਾ ਕਰਾਂਗੇ, ਜੋ ਆਪਾਂ ਨੂੰ ਦਿਨ ਇੱਕ ਸ਼ੁਰੂਆਤ ਨਵੀਂ ਮਿਲਦੀ ਏ, ਇੱਕ ਨਵਾਂ ਦਿਨ ਵਾਹਿਗੁਰੂ ਸੱਚੇ ਪਾਤਸ਼ਾਹ ਦੀ ਕਿਰਪਾ ਦੇ ਲਈ ਆਪਾਂ ਨੂੰ ਮਿਲਦਾ ਹੈ, ਤਾਂ ਮਹਾਰਾਜ ਸੱਚੇ ਪਾਤਸ਼ਾਹ ਦਾ ਸ਼ੁਕਰਾਨਾ ਕਰਾਂਗੇ ਤਾਂ ਅਸੀਂ ਉਸ ਵਾਹਿਗੁਰੂ ਸੱਚੇ ਪਾਤਸ਼ਾਹ ਦੇ ਨੇੜੇ ਹੁੰਦੇ ਜਾਵਾਂਗੇ। ਤਾਂ ਉਹ ਸ਼ਬਦ ਖਾਲਸਾ ਜੀ, ਮੂਲ ਮੰਤਰ ਦਾ ਜਾਪ ਹੀ ਤੁਸੀਂ ਸਵੇਰੇ ਉੱਠਦੇ ਸਮੇਂ ਜਾਂ ਸਵੇਰੇ ਲੇਟ ਉੱਠਦੇ ਹੋ, ਜਦੋਂ ਵੀ ਤੁਹਾਡਾ ਟਾਈਮ ਲੱਗਦਾ ਏ, ਸਮੇਂ 'ਚੋਂ ਸਮਾਂ ਕੱਢ ਕੇ ਤੁਸੀਂ ਮੂਲ ਮੰਤਰ ਦਾ ਜਾਪ ਜ਼ਰੂਰ ਕਰਿਆ ਕਰੋ ਖਾਲਸਾ ਜੀ, ਕਿਉਂਕਿ ਮੂਲ ਮੰਤਰ ਦੇ ਜਾਪ ਦੇ ਵਿੱਚ ਇੰਨੀ ਸ਼ਕਤੀ ਏ, ਜੇ ਤੁਸੀਂ 1.25 ਲੱਖ ਮੂਲ ਮੰਤਰ ਦਾ ਜਾਪ ਕਰ ਲਿਆ ਨਾ ਖਾਲਸਾ ਜੀ, ਕਾਫੀ ਸਮੇਂ ਤੋਂ ਅੜਿਆ ਹੋਇਆ ਕਾਰਜ ਵੀ ਤੁਹਾਡਾ ਸਿੱਧ ਹੋ ਜਾਵੇਗਾ। ਕਿਉਂਕਿ ਖਾਲਸਾ ਜੀ, ਇੱਕ ਭੈਣ ਦੀ ਵਾਰਤਾ ਤੁਹਾਡੇ ਨਾਲ ਸਾਂਝੀ ਕਰਨ ਲੱਗੀ ਹਾਂ। ਔਰ ਭੈਣ ਨੇ ਦੱਸਿਆ, ਕਹਿੰਦੇ ਕਿ ਸਾਡੇ ਘਰ ਦੇ ਵਿੱਚ ਮੇਰਾ ਇੱਕ ਭਰਾ ਸੀ, ਅਸੀਂ ਦੋ ਭੈਣਾਂ ਸੀ, ਇੱਕ ਸਾਡੇ ਫਾਦਰ ਸਾਹਿਬ ਸੀ। ਕਹਿੰਦੇ ਮੇਰੇ ਭਰਾ ਦਾ ਰਿਸ਼ਤਾ ਨਹੀਂ ਸੀ ਹੁੰਦਾ, ਕਹਿੰਦੇ ਬਹੁਤ ਜਗ੍ਹਾ 'ਤੇ ਅਸੀਂ ਦੇਖਿਆ, ਕਦੇ ਸਾਨੂੰ ਸੈੱਟ ਨਾ ਆਉਣਾ, ਕਦੇ ਅਗਲੇ ਪਰਿਵਾਰ ਨੂੰ ਸੈੱਟ ਨਾ ਆਉਣਾ। ਕਹਿੰਦੇ ਕਿ ਮੈਂ ਬਹੁਤ ਪਾਠ ਵੀ ਕਰਦੀ ਸੀ, ਕਹਿੰਦੇ ਬਹੁਤ ਜਗ੍ਹਾ 'ਤੇ ਅਰਦਾਸਾਂ ਬੇਨਤੀਆਂ ਵੀ ਕਰਵਾਈਆਂ, ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਅਸਥਾਨ 'ਤੇ ਵੀ ਤੇ ਧੰਨ ਧੰਨ ਗੁਰੂ ਰਾਮਦਾਸ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਅਸਥਾਨ 'ਤੇ ਵੀ। ਕਹਿੰਦੇ ਕਿ ਜਿੱਥੇ ਵੀ ਕਿਸੇ ਨੇ ਕਹਿਣਾ ਉੱਥੇ ਹੀ ਅਰਦਾਸ ਬੇਨਤੀ ਕਰਵਾਉਣੀ। ਪਰ ਖਾਲਸਾ ਜੀ ਭੈਣ ਦੱਸ ਰਿਹਾ ਕਿ ਮੈਨੂੰ ਕਿਤੋਂ ਵੀ ਕੋਈ ਫਰਕ ਨਹੀਂ ਸੀ ਪੈਂਦਾ। ਕਹਿੰਦੇ ਕਿ ਮੈਨੂੰ ਬਹੁਤ ਟੈਨਸ਼ਨ ਹੁੰਦੀ ਸੀ ਕਿ ਮੇਰੇ ਭਰਾ ਦਾ ਵਿਆਹ ਵੀ ਹੋ ਜਾਵੇ, ਕੋਈ ਰਿਸ਼ਤਾ ਵਧੀਆ ਬਣ ਜਾਵੇ। ਖਾਲਸਾ ਜੀ ਇਸੇ ਤਰ੍ਹਾਂ ਭੈਣ ਦੱਸਦੇ ਕਿ ਮੈਂ ਇੱਕ ਦਿਨ ਬੈਠੀ YouTube 'ਤੇ ਵੀਡੀਓ ਦੇਖ ਰਹੀ ਸੀ। ਕਹਿੰਦੇ ਵੀਡੀਓ ਦੇਖਦੇ ਦੇਖਦੇ ਮੈਂ ਦੇਖਿਆ ਕਿ ਇੱਕ ਕਥਾ ਬਾਬਾ ਜੀ ਦੀ ਆਈ। ਉਹਨਾਂ ਨੇ ਦੱਸਿਆ ਕਿ ਜੇ ਤੁਸੀਂ ਇਸ ਤਰੀਕੇ ਦੇ ਨਾਲ 1.25 ਲੱਖ ਮੂਲ ਮੰਤਰ ਦਾ ਜਾਪ ਕਰੋਗੇ ਤਾਂ ਤੁਹਾਡੇ ਘਰ ਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਜੋ ਵੀ ਕਾਰਜ ਹੋਵੇਗਾ ਜੋ ਕਾਫੀ ਲੰਬੇ ਸਮੇਂ ਤੋਂ ਅੜਿਆ, ਸਿੱਧ ਨਹੀਂ ਹੋ ਰਿਹਾ, ਤਾਂ ਉਹ ਸਿੱਧ ਹੋ ਜਾਏਗਾ। ਵੀ ਜੇ ਤੁਸੀਂ ਇਸ ਤਰੀਕੇ ਦੇ ਨਾਲ, ਇਸ ਵਿਧੀ ਦੇ ਨਾਲ ਤੁਸੀਂ ਸਵੇਰੇ ਉੱਠ ਕੇ ਅੰਮ੍ਰਿਤ ਵੇਲੇ ਇਸ਼ਨਾਨ ਕਰਕੇ ਚੜ੍ਹਦੇ ਵੱਲ ਮੂੰਹ ਕਰਕੇ ਕੋਲ ਜਲ ਰੱਖ ਕੇ ਤੁਸੀਂ ਥੱਲੇ ਆਸਣ ਲਾ ਕੇ ਜ਼ਮੀਨ 'ਤੇ ਬੈਠ ਕੇ ਤੇ ਤੁਸੀਂ ਮੂਲ ਮੰਤਰ ਦਾ ਜਾਪ ਕਰਨਾ ਸ਼ੁਰੂ ਕਰ ਦਿਓ। 1.25 ਲੱਖ ਮੂਲ ਮੰਤਰ ਦਾ ਜਾਪ ਕਰੋ ਤੇ ਤੁਹਾਡਾ ਕੋਈ ਵੀ ਕਾਰਜ ਅੜਿਆ ਨਹੀਂ ਰਹਿੰਦਾ। ਇਸੇ ਤਰ੍ਹਾਂ ਖਾਲਸਾ ਜੀ ਭੈਣ ਦੱਸ ਰਿਹਾ ਕਿ ਉਹ ਮੈਂ ਕਹਿੰਦੇ ਵੀਡੀਓ ਦੇਖ ਕੇ ਤੇ ਕਹਿੰਦੇ ਮੈਂ ਮੂਲ ਮੰਤਰ ਦਾ ਜਾਪ ਕਰਨਾ ਸ਼ੁਰੂ ਕੀਤਾ। ਕਹਿੰਦੇ ਕਿ ਮੈਂ ਹਜੇ ਮੂਲ ਮੰਤਰ ਦੀ ਸ਼ੁਰੂਆਤ ਹੀ ਕੀਤੀ ਸੀ। ਕਹਿੰਦੇ ਕਿ ਕੁਛ ਕੁ ਮਾਲਾ ਮੈਂ ਕੀਤੀਆਂ ਸੀ, 108 ਮਣਕਿਆਂ ਦੀ ਮਾਲਾ ਭੈਣ ਦੱਸ ਰਿਹਾ ਕਿ ਜਿਸ ਦੇ ਨਾਲ ਮੈਂ ਮੂਲ ਮੰਤਰ ਦਾ ਜਾਪ ਕਰਦੀ ਸੀ। ਕਹਿੰਦੇ ਕਿ ਸਵੇਰੇ ਅੰਮ੍ਰਿਤ ਵੇਲੇ ਉੱਠ ਕੇ ਕਹਿੰਦੇ ਮੈਂ ਇਸ਼ਨਾਨ ਕਰਕੇ ਇੱਕ ਵਾਰ ਮੈਂ ਕਹਿੰਦੇ ਚੜ੍ਹਦੇ ਵੱਲ ਮੂੰਹ ਕਰਕੇ ਜ਼ਮੀਨ 'ਤੇ ਆਸਣ ਲਗਾ ਕੇ ਕਹਿੰਦੇ ਕਿ ਮੂਲ ਮੰਤਰ ਦਾ ਜਾਪ ਕਰਦੀ ਸੀ। ਉਸ ਤੋਂ ਬਾਅਦ ਦੇ ਵਿੱਚ ਭੈਣ ਦੱਸਦੇ ਮੇਰਾ ਇੱਕ ਛੋਟਾ ਬੱਚਾ ਸੀ, ਜਿਸ ਦੇ ਕਰਕੇ ਕਹਿੰਦੇ ਵੀ ਮੈਨੂੰ ਇੰਨਾ ਸਮਾਂ ਨਹੀਂ ਸੀ ਮਿਲਦਾ ਤੇ ਜਦੋਂ ਵੀ ਕਹਿੰਦੇ ਮੈਨੂੰ ਸਮਾਂ ਮਿਲਦਾ ਸੀ ਮੈਂ ਦਿਨ ਦੇ ਵਿੱਚ ਦੁਬਾਰਾ ਕਹਿੰਦੇ ਕਿ ਕਈ ਵਾਰ 5 ਮਾਲਾ, ਕਈ ਵਾਰ 10, ਕਹਿੰਦੇ ਜਿੰਨਾ ਵੀ ਸਮਾਂ ਮਿਲਣਾ ਮੈਂ ਹਰ ਰੋਜ਼ ਕਹਿੰਦੇ ਮੂਲ ਮੰਤਰ ਦਾ ਜਾਪ ਕਰਨਾ। ਕਹਿੰਦੇ ਹਜੇ ਮੈਂ ਕੁਛ ਕੁ ਦਿਨ ਹੀ ਹੋਏ ਸੀ ਕਹਿੰਦੇ ਮੈਂ ਮੂਲ ਮੰਤਰ ਦਾ ਜਾਪ ਸ਼ੁਰੂ ਕੀਤਾ ਸੀ ਤੇ ਕਹਿੰਦੇ ਕਿ ਜੋ ਸਾਨੂੰ ਕਾਫੀ ਸਮਾਂ ਪਹਿਲਾਂ 6 ਮਹੀਨੇ ਪਹਿਲਾਂ ਦੀ ਕਹਿੰਦੇ ਕਿ ਸਾਡੀ ਕੋਈ ਰਿਸ਼ਤੇ ਦੀ ਗੱਲ ਚੱਲੀ ਸੀ, ਜੋ ਕਿ ਕਹਿੰਦੇ ਬਿਲਕੁਲ ਚੁੱਪ ਹੋ ਗਏ ਸੀ, ਨਾ ਉਹਨਾਂ ਨੇ ਕੋਈ ਗੱਲਬਾਤ ਛੇੜੀ ਸੀ ਤੇ ਨਾ ਹੀ ਅਸੀਂ। ਕਹਿੰਦੇ ਕਿ ਉਹ ਕਾਫੀ ਵਧੀਆ ਪਰਿਵਾਰ ਸੀ, ਭੈਣ ਦੱਸਦੇ ਆ ਕਿ ਸਾਨੂੰ ਠੀਕ ਸੀ ਪਰ ਉਹਨਾਂ ਕੋਈ ਜਵਾਬ ਨਹੀਂ ਸੀ ਦਿੱਤਾ। ਉਸ ਗੱਲ ਨੂੰ ਲੈ ਕੇ ਕਹਿੰਦੇ ਕਿ ਵਾਹਿਗੁਰੂ ਸੱਚੇ ਪਾਤਸ਼ਾਹ ਦੀ ਐਸੀ ਕਿਰਪਾ ਹੁੰਦੀ ਏ, ਕਹਿੰਦੇ ਕਿ 6 ਮਹੀਨਿਆਂ ਦਾ ਰੁਕਿਆ ਹੋਇਆ ਜੋ ਰਿਸ਼ਤਾ ਹੁੰਦਾ ਹੈ ਉਸ ਦੀ ਦੁਬਾਰਾ ਵੀ ਗੱਲਬਾਤ ਚੱਲ ਪੈਂਦੀ ਏ। ਕਹਿੰਦੇ ਕਿ ਮੈਂ ਫਿਰ ਮੇਰਾ ਇੰਨਾ ਵਿਸ਼ਵਾਸ ਭੈਣ ਦੱਸਦੇ ਹੋ ਜਾਂਦਾ ਏ, ਕਹਿੰਦੇ ਕਿ ਮੈਂ ਮੂਲ ਮੰਤਰ ਦਾ ਜਾਪ ਕਹਿੰਦੇ ਸਾਰਾ ਸਾਰਾ ਦਿਨ ਕਰਦੀ ਰਹਿੰਦੀ ਸੀ। ਕਹਿੰਦੇ ਕਿ 1.25 ਲੱਖ ਮੈਂ ਮੂਲ ਮੰਤਰ ਦਾ ਕਹਿੰਦੇ ਪਾਠ ਕੀਤਾ, 1.25 ਲੱਖ ਮੂਲ ਮੰਤਰ ਕੀਤਾ ਤੇ ਕਹਿੰਦੇ ਕਰਕੇ ਪਰ ਜਦੋਂ ਭੈਣ ਦੱਸਦੇ ਮੈਂ ਸ਼ੁਰੂਆਤ ਕੀਤੀ ਸੀ, ਦੇਗ ਬਣਾ ਕੇ ਅਰਦਾਸ ਬੇਨਤੀ ਕਰਕੇ ਸ਼ੁਰੂਆਤ ਕੀਤੀ ਸੀ, ਤੇ ਕਹਿੰਦੇ ਜਦੋਂ ਮੈਂ 1.25 ਲੱਖ ਮੂਲ ਮੰਤਰ ਕਰ ਲਿਆ ਸੀ, ਉਦੋਂ ਵੀ ਦੇਗ ਬਣਾ ਕੇ ਅਰਦਾਸ ਬੇਨਤੀ ਮੈਂ ਕੀਤੀ, ਉਹ ਰਿਸ਼ਤੇ ਦੀ ਕਹਿੰਦੇ ਗੱਲ ਚੱਲੀ। ਤਾਂ ਭੈਣ ਦੱਸਦੀ ਖਾਲਸਾ ਜੀ ਵੀ ਮੇਰਾ ਮੂਲ ਮੰਤਰ ਦਾ ਕਹਿੰਦੇ ਕਿ ਪਾਠ ਕਰਦਿਆਂ ਕਰਦਿਆਂ ਜਦੋਂ ਮੇਰਾ ਪੂਰਾ ਕਹਿੰਦੇ 1.25 ਲੱਖ ਮੂਲ ਮੰਤਰ ਦਾ ਜਾਪ ਹੋ ਗਿਆ, ਤਾਂ ਜੋ ਕਹਿੰਦੇ ਮੇਰੇ ਭਰਾ ਦਾ ਰਿਸ਼ਤਾ ਨਹੀਂ ਸੀ ਹੁੰਦਾ, ਉਹਨਾਂ ਦਾ ਰਿਸ਼ਤਾ ਤੈਅ ਹੋ ਗਿਆ, ਰਿੰਗ ਸਰਮਨੀ ਹੋ ਗਈ, ਕਹਿੰਦੇ ਕਿ ਵਿਆਹ ਦੀ ਡੇਟ ਤੱਕ ਵੀ ਰੱਖੀ ਗਈ। ਇਸ ਤਰ੍ਹਾਂ ਖਾਲਸਾ ਜੀ ਉਹ ਭੈਣ ਕਹਿੰਦੇ ਕਿ ਮੇਰਾ 1.25 ਲੱਖ ਮੂਲ ਮੰਤਰ ਦਾ ਜਾਪ ਕਰਨ ਦੇ ਨਾਲ ਕਹਿੰਦੇ ਕਿ ਮੇਰਾ ਕਾਰਜ ਸਿੱਧ ਹੋਇਆ ਮੇਰੇ ਭਰਾ ਦੇ ਰਿਸ਼ਤੇ ਦਾ। ਕਹਿੰਦੇ ਕਿ ਰਿਸ਼ਤੇ ਆਉਂਦੇ ਬਹੁਤ ਸਨ, ਪਰ ਕਿਤੇ ਵੀ ਗੱਲਬਾਤ ਨਹੀਂ ਸੀ ਬਣਦੀ, ਕੋਈ ਸੈਟਿੰਗ ਨਹੀਂ ਸੀ ਆਉਂਦੀ। ਕਹਿੰਦੇ ਕਿ ਕਈ ਵਾਰ ਤਾਂ ਸਾਨੂੰ ਨਹੀਂ ਸੀ ਸੈੱਟ ਆਉਂਦਾ, ਕਈ ਵਾਰ ਉਹਨਾਂ ਨੂੰ ਨਹੀਂ ਸੀ ਆਉਂਦਾ, ਕਈ ਵਾਰ ਕੋਈ ਕਹਿ ਦਿੰਦਾ ਸੀ ਕਿ ਇਹਨਾਂ ਦਾ ਘਰ-ਬਾਰ ਨਹੀਂ ਸਹੀ, ਕਈ ਵਾਰ ਮੁੰਡੇ ਤੇ ਕੋਈ ਨਾ ਕੋਈ ਵੀ ਭਾਨੀ ਮਾਰ ਦਿੰਦੇ ਸੀ, ਜਿਸ ਕਰਕੇ ਭੈਣ ਦੱਸਦੇ ਅਸੀਂ ਬਹੁਤ ਤੰਗ ਪਰੇਸ਼ਾਨ ਸੀ। ਕਿਉਂਕਿ ਖਾਲਸਾ ਜੀ ਭੈਣ ਦੱਸਦੇ ਕਿ ਉਹਨਾਂ ਦੇ ਮਾਤਾ ਜੀ ਨਹੀਂ ਸਨ, ਜਿਸ ਚੀਜ਼ ਨੂੰ ਲੈ ਕੇ ਉਹਨਾਂ ਦੇ ਘਰੇ ਰੋਟੀ ਦਾ ਬਹੁਤ ਔਖਾ ਸੀ। ਤਾਂ ਭੈਣ ਕਹਿੰਦੇ ਮੈਨੂੰ ਬਹੁਤ ਟੈਨਸ਼ਨ ਹੁੰਦੀ ਸੀ। ਕਹਿੰਦੇ ਕਿ ਮੈਂ ਪਾਠ ਬਹੁਤ ਕਰਦੀ ਸੀ, ਅਰਦਾਸ ਬੇਨਤੀ ਵੀ, ਕਹਿੰਦੇ ਕਿ ਮੈਂ ਸੁੱਖਣਾ ਵੀ ਬਹੁਤ ਸੁੱਖੀਆਂ ਸੀ, ਪਰ ਮੈਨੂੰ ਫਰਕ ਨਹੀਂ ਪਿਆ। ਤੇ ਕਹਿੰਦੇ ਜਦੋਂ ਮੈਂ 1.25 ਲੱਖ ਮੂਲ ਮੰਤਰ ਕੀਤਾ ਤਾਂ ਕਹਿੰਦੇ ਮਹਾਰਾਜ ਸੱਚੇ ਪਾਤਸ਼ਾਹ ਦੀ ਕਿਰਪਾ ਦੇ ਨਾਲ ਕਹਿੰਦੇ ਕਿ ਇੱਕ ਮਹੀਨਾ ਵੀ ਨਹੀਂ ਲੱਗਿਆ ਗਾ, ਰਿਸ਼ਤਾ ਹੋਣ ਲੱਗੇ। ਸੋ ਖਾਲਸਾ ਜੀ ਇਸ ਤਰ੍ਹਾਂ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ, ਗੁਰੂ ਸਾਹਿਬਾਨਾਂ ਦੀ ਗੁਰਬਾਣੀ ਦੇ ਵਿੱਚ ਵਾਹਿਗੁਰੂ ਸੱਚੇ ਪਾਤਸ਼ਾਹ ਦੀ, ਮਹਾਰਾਜ ਸੱਚੇ ਪਾਤਸ਼ਾਹ ਦੇ ਦਰ ਤੇ ਖਾਲਸਾ ਜੀ ਜਦੋਂ ਆਪਾਂ ਜਾਂਦੇ ਹਾਂ, ਦੁਖਿਆਰਾ ਭੈਣ ਭਰਾ ਜਾਂਦਾ ਹੈ, ਗੁਰਬਾਣੀ ਦੇ ਜਾਪ ਕਰਦਾ ਹੈ, ਝੋਲੀ ਅੱਡ ਕੇ ਅਰਦਾਸ ਬੇਨਤੀ ਕਰਦਾ ਹੈ, ਤਾਂ ਪਰਮਾਤਮਾ ਦਾ ਇੱਕ ਦਰ ਜਿੱਥੋਂ ਖਾਲਸਾ ਜੀ ਆਪਾਂ ਖਾਲੀ ਨਹੀਂ ਮੁੜਦੇ। ਅੱਜ ਨਹੀਂ ਤੇ ਕੱਲ੍ਹ ਕਿਸੇ ਨਾ ਕਿਸੇ ਸਮੇਂ ਤਾਂ ਆਪਣੀ ਅਰਦਾਸ ਬੇਨਤੀ ਜ਼ਰੂਰ ਪੂਰੀ ਹੁੰਦੀ ਹੈ। ਜਿਸ ਤਰ੍ਹਾਂ ਇਸ ਭੈਣ ਨੇ ਬਹੁਤ ਅਰਦਾਸਾਂ ਬੇਨਤੀਆਂ ਕਰਵਾਈਆਂ, ਪਾਠ ਵੀ ਕੀਤੇ, ਪਰ ਕਿਤੋਂ ਕੋਈ ਹੱਲ ਨਹੀਂ ਮਿਲਿਆ, ਤਾਂ ਮੂਲ ਮੰਤਰ 1.25 ਲੱਖ ਮੂਲ ਮੰਤਰ ਦਾ ਜਾਪ ਕੀਤਾ ਤਾਂ ਖਾਲਸਾ ਜੀ ਭੈਣ ਦੱਸਦੇ ਕਿ ਮੇਰਾ ਜੋ ਕਾਫੀ ਸਮੇਂ ਤੋਂ ਅੜਿਆ ਹੋਇਆ ਕਾਰਜ ਸੀ ਮੇਰੇ ਭਰਾ ਦੇ ਰਿਸ਼ਤੇ ਦਾ, ਕਹਿੰਦੇ ਕਿ ਉਹ ਸਿੱਧ ਹੋਇਆ। ਸੋ ਖਾਲਸਾ ਜੀ, ਇਹ ਸੀ ਆਪਣੀ ਅੱਜ ਦੀ ਇੱਕ ਛੋਟੀ ਜਿਹੀ ਹੱਡ ਬੀਤੀ ਤੇ ਅੱਜ ਦੀ ਤੁਹਾਡੇ ਨਾਲ ਵਿਚਾਰ ਸਾਂਝੀ ਕੀਤੀ ਇਸ ਸ਼ਬਦ ਦੀ। ਸੋ ਇਸ ਤਰ੍ਹਾਂ ਦੀਆਂ ਹੋਰ ਹੱਡ ਬੀਤੀਆਂ ਵੀਡੀਓ ਨੂੰ ਦੇਖਣ ਤੇ ਸੁਣਨ ਦੇ ਲਈ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ। ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ ਖਾਲਸਾ ਜੀ। ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਸੋ ਖਾਲਸਾ ਜੀ, ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ, ਬੋਲਦੇ ਸਮੇਂ ਜਾਣੇ ਅਣਜਾਣੇ ਅਨੇਕਾਂ ਗਲਤੀਆਂ ਭੁੱਲਾਂ ਚੁੱਕਾਂ ਹੋ ਜਾਂਦੀਆਂ ਹੋਣਗੀਆਂ, ਖਿਮਾ ਬਖਸ਼ਣੀ ਖਾਲਸਾ ਜੀ।
ਤੁਸੀਂ ਵੀ ਵੱਧ ਤੋਂ ਵੱਧ ਖਾਲਸਾ ਜੀ ਗੁਰਬਾਣੀ ਦੇ ਨਾਲ ਜੁੜੋ, ਗੁਰੂ ਵਾਲੇ ਬਣੋ ਤੇ ਆਪਣੇ ਬੱਚਿਆਂ ਨੂੰ ਵੀ ਵੱਧ ਤੋਂ ਵੱਧ ਗੁਰਬਾਣੀ ਦੇ ਨਾਲ ਜੋੜੋ। ਸੋ ਖਾਲਸਾ ਜੀ, ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ। ਬੋਲਦੇ ਸਮੇਂ ਜਾਣੇ ਅਣਜਾਣੇ ਅਨੇਕਾਂ ਗਲਤੀਆਂ ਭੁੱਲਾਂ ਚੁੱਕਾਂ ਹੋ ਜਾਂਦੀਆਂ ਹੋਣਗੀਆਂ, ਖਿਮਾ ਬਖਸ਼ਣੀ ਖਾਲਸਾ ਜੀ। ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਸਾਹਿਬ ਜੀ, ਸਾਰੀਆਂ ਸੰਗਤਾਂ ਤੇ ਮਿਹਰ ਭਰਿਆ ਹੱਥ ਰੱਖਣਾ, ਸਾਰੀਆਂ ਸੰਗਤਾਂ ਨੂੰ ਗੁਰਬਾਣੀ ਦੇ ਨਾਲ ਜੋੜਨਾ, ਵਾਹਿਗੁਰੂ ਸੱਚੇ ਪਾਤਸ਼ਾਹ ਸਰਬੱਤ ਦਾ ਭਲਾ ਕਰਨਾ। ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ, ਤੁਹਾਡੇ ਦਰ ਆਈਆਂ ਸਾਰੀਆਂ ਸੰਗਤਾਂ ਦੀਆਂ ਆਪਣੇ ਬੱਚੇ ਬੱਚੀਆਂ ਦੀਆਂ ਝੋਲੀਆਂ ਖੁਸ਼ੀਆਂ ਦੇ ਨਾਲ ਭਰ ਕੇ ਭੇਜਣੀਆਂ। ਵਾਹਿਗੁਰੂ ਸੱਚੇ ਪਾਤਸ਼ਾਹ ਸਭਨਾਂ ਦੇ ਘਰ ਪਰਿਵਾਰ ਤੇ ਮਿਹਰ ਭਰਿਆ ਹੱਥ ਰੱਖਣਾ। ਵਾਹਿਗੁਰੂ ਸੱਚੇ ਪਾਤਸ਼ਾਹ ਸਾਰੇ ਭੈਣ ਭਰਾਵਾਂ ਨੂੰ ਗੁਰਬਾਣੀ ਦੇ ਨਾਲ ਜੋੜਨਾ, ਗੁਰੂ ਵਾਲੇ ਬਣਾਉਣਾ। ਸੋ ਵਾਹਿਗੁਰੂ ਸੱਚੇ ਪਾਤਸ਼ਾਹ ਸਭਨਾਂ ਦੇ ਘਰ ਹੱਸਦੇ ਵਸਦੇ ਰਹਿਣ। ਮਹਾਰਾਜ ਸੱਚੇ ਪਾਤਸ਼ਾਹ ਸਭਨਾਂ ਭੈਣ ਭਰਾਵਾਂ ਤੇ ਮਿਹਰ ਭਰਿਆ ਹੱਥ ਰੱਖਣਾ, ਸਰਬੱਤ ਦਾ ਭਲਾ ਕਰਨਾ, ਸਭਨਾਂ ਨੂੰ ਲੰਬੀਆਂ ਉਮਰਾਂ ਬਖਸ਼ਣੀਆਂ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।